ਸਰ, ਕਿਵੇਂ ਦੇਖਦੇ ਹੋ ਜਿਹੜੀ ਪਟਿਆਲਾ ਵਿੱਚ ਘਟਨਾ ਹੋਈ ਹੈ, ਇੱਕ ਕਰਨਲ ਸਾਹਿਬ ਦੇ ਉੱਪਰ ਹਮਲਾ ਹੋ ਜਾਂਦਾ ਪੁਲਿਸ ਵੱਲੋਂ? ਐਡਾ ਵੱਡਾ ਅਫਸਰ ਹੋਣ ਦੇ ਬਾਵਜੂਦ ਵੀ ਕਿਉਂ ਨਹੀਂ ਪੁਲਿਸ ਨੂੰ ਇਹ ਸਮਝ ਆਈ ਵੀ ਐਡਾ ਵੱਡਾ ਉੱਚ ਅਧਿਕਾਰੀ ਫੌਜ ਦਾ ਹੈਗਾ? ਜਿੱਥੇ ਆਪਾਂ ਗੱਲ ਕਰ ਲਈਏ, ਪੂਰੇ ਦੇਸ਼ ਦੀ ਰਾਖੀ ਕਰਨ ਵਾਲੇ ਫੌਜ ਦੇ ਨੌਜਵਾਨ, ਫੌਜ ਦੇ ਅਫਸਰ ਹਨ, ਤਾਂ ਲੱਗਦਾ ਕਿ ਜਿਹੜੀ ਘਟਨਾ ਪਟਿਆਲੇ ਵਿੱਚ ਹੋਈ ਹੈ ਬਹੁਤ ਹੀ ਨਿੰਦਣਯੋਗ ਦੇ ਨਾਲ ਨਾਲ ਉੱਪਰ ਜਿਹੜੀ ਕਾਰਵਾਈ ਨਹੀਂ ਹੋ ਰਹੀ, ਕਿਵੇਂ ਦੇਖਦੇ ਹੋ ਸਾਰੇ ਮਾਮਲੇ ਨੂੰ?
ਦੇਖੋ ਜੀ, ਅਸੀਂ ਮੈਂ ਰਿਟਾਇਰ ਸੂਬੇਦਾਰ ਮੇਜਰ ਦਰਸ਼ਨ ਸਿੰਘ, Ex Serviceman Welfare Association ਜ਼ਿਲ੍ਹਾ ਮਾਨਸਾ। ਅਸੀਂ ਜ਼ਿਲ੍ਹੇ ਦੇ ਸਮੂਹ ਸਾਬਕਾ ਸੈਨਿਕ ਇਸ ਘਟਨਾ ਦੀ ਬਹੁਤ ਨਿੰਦਾ ਕਰਦੇ ਹਾਂ, ਕਿਉਂਕਿ ਇੱਕ ਸਰਵਿੰਗ ਕਰਨਲ ਸਾਹਿਬ ਨਾਲ, ਤੁਸੀਂ ਸਾਰਿਆਂ ਨੂੰ ਪਤਾ ਹੀ ਹੈ ਕਿ ਜਿਸ ਤਰ੍ਹਾਂ ਦੀ ਕਰਨਲ ਸਾਹਿਬ ਦੀ ਕੁੱਟਮਾਰ ਹੋਈ ਹੈ, ਉਹਨਾਂ ਦੇ ਲੜਕੇ ਦੀ ਹੋਈ ਹੈ ਤੇ ਉਹਨਾਂ ਦੇ ਪਰਿਵਾਰ ਤੇ ਕਿਸ ਤਰ੍ਹਾਂ ਦਾ ਇੱਕ ਉਹਨਾਂ ਨੂੰ ਨਿਆਂ ਨਹੀਂ ਮਿਲ ਰਿਹਾ ਘਟਨਾ ਹੈ, ਤਾਂ ਅਸੀਂ ਇਹਦੀ ਸਾਰੇ ਸਾਬਕਾ ਸੈਨਿਕ ਬਹੁਤ ਨਿੰਦਾ ਕਰਦੇ ਹਾਂ, ਕਿਉਂਕਿ ਅਹ, ਜੋ ਕਿ ਕੋਈ ਸ਼ਹੀਦ ਹੁੰਦਾ ਹੈ ਸਾਡਾ ਸੈਨਿਕ, ਜਾਂ ਪੰਦਰਾਂ ਅਗਸਤ, ਛੱਬੀ ਜਨਵਰੀ ਨੂੰ ਹੀ ਅਸੀਂ ਪਰੇਡ ਦੇਖ ਕੇ ਫੌਜੀਆਂ ਲਈ ਆਸ਼ਾਸ਼ ਕਰਦੇ ਹਾਂ, ਪਰ ਜਦੋਂ ਇਸ ਤਰ੍ਹਾਂ ਦੀਆਂ ਘਟਨਾਵਾਂ ਹੁੰਦੀਆਂ ਤਾਂ ਪੂਰੇ ਦੇਸ਼ ਦੇ ਜੋ ਸਾਬਕਾ ਸੈਨਿਕ ਹਨ ਅਤੇ ਸਰਵਿੰਗ ਸੋਲਜਰ ਹਨ, ਉਹਨਾਂ ਦੇ ਮੋਰਾਲ ਤੇ ਬਹੁਤ ਵੱਡਾ ਫਰਕ ਪੈਂਦਾ ਹੈ ਕਿ ਜਦੋਂ ਇੱਕ ਸੈਨਿਕ ਹੀ ਸੇਫ ਨਹੀਂ ਹਨ ਤੇ ਆਮ ਨਾਗਰਿਕ ਦਾ ਕੀ ਬਣੂਗਾ? ਤੁਹਾਨੂੰ ਪਤਾ ਹੀ ਹੋਣਾ ਹੈ ਕਿ ਜੋ ਸਾਡੇ ਪੁਲਿਸ ਮਹਿਕਮੇ ਦੇ ਮੰਤਰੀ ਹਨ, ਮੈਨੂੰ ਲੱਗਦਾ ਹੈ ਭਗਵੰਤ ਮਾਨ ਜੀ ਖੁਦ ਹਨ, ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਭਗਵੰਤ ਮਾਨ ਜੀ ਹਨ, ਉਹ ਕਹਿੰਦੇ ਸੀ ਕਿ ਲੋਕਾਂ ਨੇ ਤਾਂ ਆਪਦੀ ਜ਼ਿੰਮੇਵਾਰੀ ਖਤਮ ਕਰਤੀ, ਮੈਨੂੰ ਵ- ਸਾਨੂੰ ਵੋਟਾਂ ਪਾ ਕੇ ਜਿਤਾਤਾ, ਸਾਨੂੰ ਬਾਨਵੇਂ ਐਮਐਲਏ ਦੇਤੇ, ਹੁਣ ਇਹ ਸਾਡਾ ਕੰਮ ਰਹਿ ਗਿਆ। ਹੁਣ ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਤੁਹਾਡੇ ਕੰਮ ਇਹੋ ਜਿਹੇ ਹੋਣਗੇ, ਜਿੱਥੇ ਇੱਕ ਫੌਜੀ, ਉਹ ਵੀ ਅਫਸਰ ਸੇਫ ਨਹੀਂ ਹੈ, ਤੇ ਆਮ ਨਾਗਰਿਕਾਂ ਦਾ ਕੀ ਬਣੂਗਾ? ਆਪਾਂ ਜੇ ਗੱਲ ਕਰੀਏ ਕਿ ਪੁਲਿਸ ਪ੍ਰਸ਼ਾਸਨ ਦੀ, ਆਪਾਂ ਰੋਜ਼ ਵੀਡੀਓ ਦੇਖਦੇ ਹਾਂ, ਕਿਤੇ ਸ਼ਰਾਬ ਪੀ ਕੇ ਡਿੱਗੀ ਜਾਂਦੇ ਨੇ, ਕਿਤੇ ਸ਼ਰੇਆਮ ਹੀ ਲੋਕਾਂ ਦੇ ਗਲਤ ਚਲਾਨ ਕੱਟੀ ਜਾਂਦੇ ਆ, ਲੋਕਾਂ ਨੂੰ ਪਰੇਸ਼ਾਨ ਕਰੀ ਜਾਂਦੇ ਆ। ਮੈਨੂੰ ਲੱਗਦਾ ਹੈ ਜੇ ਪੁਲਿਸ ਪ੍ਰਸ਼ਾਸਨ ਆਪ ਦਾ ਅਕਸ ਸੁਧਾਰ ਲੇ, ਆਪਣੇ ਆਪ ਨੂੰ ਸੁਧਾਰ ਲੇ, ਪੁਲਿਸ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਨ ਲੱਗ ਜੇ, ਤਾਂ ਸਾਡੇ ਪੰਜਾਬ 'ਚੋਂ ਬਹੁਤ ਜ਼ਿਆਦਾ ਕ੍ਰਾਈਮ ਖਤਮ ਹੋ ਸਕਦਾ ਹੈ। ਜਿੱਥੋਂ ਤੱਕ ਤੁਸੀਂ ਸਵਾਲ ਕੀਤਾ ਹੈ ਕਿ ਤੁਸੀਂ ਕਿਵੇਂ ਦੇਖਦੇ ਹੋ ਇਸ ਘਟਨਾ ਨੂੰ, ਅਸੀਂ ਇਸ ਤਰ੍ਹਾਂ ਦੇਖਦੇ ਹਾਂ ਕਿ ਪੁਲਿਸ ਪੁਲਿਸ ਦਾ ਰੋਲ ਨਹੀਂ ਅਦਾ ਕਰ ਰਹੀ, ਗੁੰਡਾਗਰਦੀ ਕਰ ਰਹੀ ਹੈ। ਜਿਸ ਤਰ੍ਹਾਂ ਉਹਨਾਂ ਨੇ ਕਰਨਲ ਸਾਹਿਬ ਨੂੰ ਕੁੱਟਿਆ ਮਾਰਿਆ ਹੈ, ਤਾਂ ਉਸ ਤੋਂ ਬਾਅਦ ਜੋ ਉਹਨਾਂ ਤੇ ਬਣਦੀ ਹੋਣੀ ਬਣਦੀ ਕਾਰਵਾਈ ਸੀ, ਉਹਨੂੰ ਕਿਵੇਂ ਜਾਲਸਾਜ਼ੀ ਕਰਕੇ, ਇੱਧਰ ਉੱਧਰ ਦੀ ਗੱਲ ਕਰਕੇ ਦਬਾਇਆ ਜਾ ਸਕਦਾ ਹੈ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਕਰਨਲ ਸਾਹਿਬ ਦੀ ਇੱਕ ਢਾਬੇ ਤੇ ਕੁੱਟਮਾਰ ਹੋਈ ਹੈ ਤੇ ਦੂਸਰੇ ਦਿਨ ਪਟਿਆਲਾ ਦੇ ਐਸਐਸਪੀ ਡਾਕਟਰ ਨਾਨਕ ਸਿੰਘ ਜੀ ਮੁਆਫੀ ਵੀ ਮੰਗਦੇ ਨੇ ਤੇ ਆਪਣੇ ਬਾਰਾਂ ਬੰਦਿਆਂ ਨੂੰ ਸਸਪੈਂਡ ਵੀ ਕਰ ਦਿੰਦੇ ਨੇ। ਸਾਨੂੰ ਪਤਾ ਲੱਗਿਆ ਜਿੱਥੇ ਪਰਚਾ ਦਰਜ ਹੋਇਆ, ਉਹ ਅਣਪਛਾਤੇ ਬੰਦਿਆਂ ਤੇ ਹੋਇਆ।
ਜੀ ਸਰ।
ਕੁੱਟਮਾਰ ਕਰਨਲ ਸਾਹਿਬ ਦੇ ਪਰਿਵਾਰ ਦੀ ਹੋਈ ਹੈ, ਪਰਚਾ ਦਰਜ ਕਰਵਾਇਆ ਜਾਂਦਾ ਢਾਬੇ ਵਾਲੇ ਵੱਲੋਂ। ਜਦੋਂ ਢਾਬੇ ਵਾਲੇ ਨੂੰ ਜਾ ਕੇ ਮੀਡੀਆ ਪੁੱਛਦਾ ਹੈ ਜਾਂ ਪਰਿਵਾਰ, ਪੀੜਤ ਪਰਿਵਾਰ ਪੁੱਛਦਾ ਹੈ, ਉਹ ਕਹਿੰਦਾ ਇੱਥੇ ਤਾਂ ਕੋਈ ਗੱਲ ਹੋਈ ਨਹੀਂ, ਮੈਨੂੰ ਤਾਂ ਕੋਈ ਪਤਾ ਹੀ ਨਹੀਂ। ਤਾਂ ਆਪਾਂ ਨੂੰ ਇਹ ਸਾਰਾ ਘਟਨਾਕ੍ਰਮ ਦੇਖ ਕੇ ਲੱਗਦਾ ਹੈ ਕਿ ਆਪਾਂ ਕਿਹਤੇ ਵਿਸ਼ਵਾਸ ਕਰੀਏ। ਇੱਥੇ ਚੋਰਾਂ ਨਾਲ ਕੁੱਤੀ ਰਲੀ ਹੋਈ ਹੈ। ਤਾਂ ਬਹੁਤ ਵੱਡਾ, ਜਿਵੇਂ ਮੈਂ ਪਹਿਲਾਂ ਕਿਹਾ ਕਿ ਇਕੱਲੇ ਫੌਜ ਦੇ ਨਹੀਂ, ਪੂਰੇ ਪੰਜਾਬ ਦੇ ਨਾਗਰਿਕਾਂ ਤੇ, ਆਮ ਨਾਗਰਿਕਾਂ ਤੇ ਇਸ ਘਟਨਾ ਦਾ ਬੁਰਾ ਅਸਰ ਪੈ ਰਿਹਾ ਹੈ। ਅੱਜ ਮੌਕਾ ਹੈ, ਮੈਂ ਕਹੂੰਗਾ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਤੇ ਪੁਲਿਸ ਦੇ ਡੀਜੀਪੀ ਸਾਹਿਬ ਨੂੰ ਕਿ ਉਹ ਮੌਕੇ ਨੂੰ ਸੰਭਾਲਦੇ ਹੋਏ ਪੀੜਤਾਂ ਨੂੰ ਇਨਸਾਫ ਦਿਵਾਉਣ ਅਤੇ ਦੋਸ਼ੀਆਂ ਨੂੰ ਬਣਦੀ ਸਜ਼ਾ ਦਿਵਾਉਣ, ਕਿਉਂਕਿ ਜਿਵੇਂ ਮੈਂ ਪਹਿਲਾਂ ਗੱਲ ਕਰਿਆ ਕਹੀ ਹੈ ਕਿ ਲੋਕਾਂ ਦਾ ਪੰਜਾਬ ਪੁਲਿਸ ਤੋਂ ਵਿਸ਼ਵਾਸ ਉੱਠਦਾ ਜਾ ਰਿਹਾ ਹੈ। ਦੂਜੀ ਗੱਲ ਮੈਂ ਇੱਥੇ ਇਹ ਕਹੂੰਗਾ ਕਿ ਕਿਉਂਕਿ ਮੈਂ ਇੱਕ ਸਾਬਕਾ ਸੈਨਿਕ ਹਾਂ, ਸਾਡੇ ਸਾਬਕਾ ਸੈਨਿਕ ਦਿਨ ਰਾਤ ਡਿਊਟੀਆਂ ਕਰਦੇ ਨੇ, ਸਿਕਿਉਰਿਟੀ ਦੀ ਡਿਊਟੀ ਕਰਦੇ ਆ, ਰਾਤਾਂ ਨੂੰ ਵੀ ਕਰਦੇ ਨੇ। ਮੈਨੂੰ ਲੱਗਦਾ ਕਿੰਨਿਆਂ ਨਾਲ ਇਹੋ ਜਿਹੀਆਂ ਘਟਨਾਵਾਂ ਹੁੰਦੀਆਂ ਹੋਣਗੀਆਂ ਜਿਹੜੀਆਂ ਦਬ ਕੇ ਹੀ ਰਹਿ ਜਾਂਦੀਆਂ, ਕਿਉਂਕਿ ਇਹ ਪਰਿਵਾਰ ਪੜ੍ਹਿਆ ਲਿਖਿਆ ਪਰਿਵਾਰ ਹੈ, ਇਹਨਾਂ ਦੀ ਸਰਕਾਰੀ ਦਰਬਾਰੇ ਪਹੁੰਚ ਵੀ ਹੈ। ਇਹਨਾਂ ਨੇ ਤਾਂ ਇੰਨਾ ਰੌਲਾ ਰੱਪਾ ਪਾ ਕੇ, ਪਹੁੰਚ ਕਰਕੇ ਇਸ ਗੱਲ ਨੂੰ ਹਾਈਲਾਈਟ ਕਰਤਾ, ਪਰ ਮੈਨੂੰ ਲੱਗਦਾ ਇੱਕ ਆਮ ਨਾਗਰਿਕ ਦਾ ਕੀ ਬਣਦਾ ਹੋਊ, ਕਈ ਘਟਨਾਵਾਂ ਐਂ ਦਬ ਕੇ ਰਹਿ ਜਾਂਦੀਆਂ ਹੋਣਗੀਆਂ। ਨਾਲ ਹੀ ਮੈਂ ਮਾਨਸਾ ਜ਼ਿਲ੍ਹੇ ਦੇ ਪੂਰੇ ਸਾਬਕਾ ਸੈਨਿਕਾਂ ਨੂੰ ਕਹਿਣਾ ਚਾਹੁੰਦਾ, ਕਿਉਂਕਿ ਮੈਂ ਹੁਣ ਐਸ ਐਜ ਐਨ ਐਡਵੋਕੇਟ ਆ, ਇੱਕ ਵਕੀਲ ਆ, ਮੈਂ ਦੱਸਣਾ ਚਾਹੁੰਦਾ ਕਿ ਧਾਰਾ ਜੋ ਛਿਆਲੀ ਹੈ, ਛਿਆਲੀ ਹੈ, ਉਹਦੇ ਅੰਡਰ ਪੰਜਾਬ ਪੁਲਿਸ ਵਾਲਾ ਤੁਹਾਨੂੰ ਅੰਡਰ ਅਰੈਸਟ ਕਰਕੇ ਥੱਪੜ ਵੀ ਨਹੀਂ ਮਾਰ ਸਕਦਾ, ਤੁਹਾਡੀ ਸ਼ਾਨ ਦੇ ਖਿਲਾਫ ਕੋਈ ਸ਼ਬਦ ਵੀ ਨਹੀਂ ਬੋਲ ਸਕਦਾ। ਤਾਂ ਮਾਨਸਾ ਜ਼ਿਲ੍ਹੇ 'ਚ ਕਿਸੇ ਨਾਲ ਵੀ ਕੋਈ ਇਸ ਤਰ੍ਹਾਂ ਦੀ ਕਿਤੇ ਵੀ ਘਟਨਾ ਹੁੰਦੀ ਹੈ ਤਾਂ ਉਹ ਸਾਡੇ ਜਿੰਨੀ ਵੀ ਸਾਡੀ ਜਥੇਬੰਦੀ ਹੈ, ਸਾਡੇ ਧਿਆਨ 'ਚ ਲਿਆਵੇ। ਡਰਨ ਦੀ ਲੋੜ ਨਹੀਂ, ਦਬਣ ਦੀ ਲੋੜ ਨਹੀਂ, ਤਾਂ ਅਸੀਂ ਉਹਨੂੰ ਪੂਰਨ ਇਨਸਾਫ ਦਿਵਾਵਾਂਗੇ। ਜਦੋਂ ਅਸੀਂ ਫੌਜੀ ਜਿਹੜੇ ਦੇਸ਼ ਦੀ ਰੱਖਿਆ ਕਰਨ ਵਾਲੇ ਹੀ ਸੇਫ ਨਹੀਂ ਆ, ਤਾਂ ਫਿਰ ਆਮ ਨਾਗਰਿਕ ਦਾ ਕੀ ਬਣੂਗਾ? ਸੋ ਮੈਂ ਕਹਿਣਾ ਕਿ ਸਾਡੇ ਕਰਨਲ ਸਾਹਿਬ ਨੂੰ ਇਸ ਜੋ ਘਟਨਾ ਹੋਈ ਆ, ਉਹਦਾ ਪੂਰਾ ਇਨਸਾਫ ਮਿਲਣਾ ਚਾਹੀਦਾ ਹੈ। ਇਸ ਲਈ ਅਸੀਂ ਕੱਲ ਨੂੰ ਬਾਈ ਤਰੀਕ ਨੂੰ ਮਾਨਸਾ ਜ਼ਿਲ੍ਹੇ ਦੇ ਜ਼ਿਆਦਾ ਤੋਂ ਜ਼ਿਆਦਾ ਸੰਖਿਆ 'ਚ ਸਾਬਕਾ ਸੈਨਿਕ ਪਟਿਆਲਾ ਪਹੁੰਚ ਰਹੇ ਹਾਂ, ਜਿੱਥੇ ਕਿ ਅਸੀਂ ਗੁਹਾਰ ਲਗਾਵਾਂਗੇ ਕਿ ਕਰਨਲ ਸਾਹਿਬ ਨੂੰ ਇਨਸਾਫ ਮਿਲੇ, ਉਹਨਾਂ ਦਾ ਸਾਥ ਦੇਵਾਂਗੇ। ਕਿਉਂਕਿ ਫੌਜ 'ਚ ਤੁਸੀਂ ਸੁਣਿਆ ਹੋਊਗਾ ਆਰਗੇਨਾਈਜੇਸ਼ਨ ਨੂੰ ਯੂਨਿਟ ਕਿਹਾ ਜਾਂਦਾ। ਸਾਡੀ ਯੂਨਿਟੀ ਬਹੁਤ ਹੁੰਦੀ ਆ। ਸਾਨੂੰ ਜਦੋਂ ਅਸੀਂ ਭਰਤੀ ਹੋ ਕੇ ਜਾਂਦੇ ਹਾਂ, ਸਿਪਾਹੀ ਬਣਦੇ ਹਾਂ, ਸਹੁੰ ਖਵਾਈ ਜਾਂਦੀ ਆ, ਕਸਮ ਖਵਾਈ ਜਾਂਦੀ ਆ ਕਿ ਤੁਸੀਂ ਦੇਸ਼ ਦੀ ਰੱਖਿਆ ਕਰਨੀ ਆ, ਆਪਦੇ ਸਾਥੀਆਂ ਦੀ ਰੱਖਿਆ ਕਰਨੀ ਆ। ਤਾਂ ਅਸੀਂ ਉਸੇ ਮੁਤਾਬਕ ਹੁਣ ਆਪਣੇ ਇੱਕ ਸੈਨਿਕ ਸਾਥੀ ਦੀ ਰੱਖਿਆ ਕਰਨ, ਉਹਨੂੰ ਇਨਸਾਫ ਦਿਵਾਉਣ ਲਈ ਬਾਈ ਤਰੀਕ ਨੂੰ ਧਰਨਾ ਉੱਥੇ ਜੋ ਇਕੱਠ ਹੋ ਰਿਹਾ ਉਹ 'ਚ ਸ਼ਾਮਲ ਹੋ ਰਹੇ ਆ। ਤੇ ਇੱਕ ਪ੍ਰੈਸ਼ਰ ਬਣਾਵਾਂਗੇ ਕਿ ਬਈ ਇਹਨਾਂ ਨੂੰ ਇਨਸਾਫ ਮਿਲੇ। ਇਹੀ ਸਾਡੀ ਯੂਨਿਟੀ ਹੈ। ਤਾਂ ਅਸੀਂ ਜਿੱਥੇ ਆਪਣੇ ਦੇਸ਼ ਲਈ ਮਰ ਮਿਟ ਸਕਦੇ ਹਾਂ, ਤਾਂ ਆਪਣੇ ਕਿਸੇ ਸਾਥੀ ਦੀ ਇੱਜ਼ਤ ਮਾਣ ਅਤੇ ਉਹਦੇ ਨਾਲ ਹੋ ਰਹੇ ਧੱਕੇ ਦੀ ਉਹ ਤੋਂ ਰਾਖੀ ਵੀ ਕਰ ਸਕਦੇ ਹਾਂ। Thank you ਜੀ।
ਸਰ, ਤੁਸੀਂ ਕਿਵੇਂ ਦੇਖਦੇ ਹੋ ਪੂਰਾ ਮਾਮਲਾ ਪਟਿਆਲੇ ਦੇ ਵਿੱਚ ਹੋਇਆ? ਇੱਕ ਦੁਖਦਾਈ ਘਟਨਾ ਹੋਈ, ਇੱਕ ਦੇਸ਼ ਦੀ ਰਾਖੀ ਕਰਨ ਵਾਲੇ ਅਫਸਰ ਜਿਹੜਾ ਨੌਜਵਾਨ ਆਪਾਂ ਕਹੀਏ, ਉਹਨਾਂ ਦੀ ਆਨ ਸ਼ਾਨ ਦੇ ਉੱਪਰ ਜਿਹੜਾ ਪੰਜਾਬ ਦੇ ਵਿੱਚ ਜਿੱਥੇ ਖੁਦ ਦੀ ਉਹਨਾਂ ਦੀ ਰਿਹਾਇਸ਼ ਸੀ, ਉੱਥੇ ਹੀ ਇਸ ਤਰ੍ਹਾਂ ਹੋ ਜਾਂਦਾ ਹੈ, ਤਾਂ ਜਿਹੜੀਆਂ ਬਾਹਰੀ ਤਾਕਤਾਂ ਹਨ ਉਹਨਾਂ ਦਾ ਬੜਾ ਹੀ ਅਸਰ ਹੋਣਾ ਹੈ, ਕਿਉਂਕਿ ਉਹਨਾਂ ਨੂੰ ਲੱਗਦਾ ਵੀ ਇੱਥੇ ਆਪਦੇ ਇਹਨਾਂ ਦੇ ਅਫਸਰ ਦੇ ਪੰਜਾਬ ਦੇ ਵਿੱਚ ਆਪਦੇ ਖੇਤਰ ਦੇ ਵਿੱਚ ਸੇਵ ਨਹੀਂ। ਤਾਂ ਤੁਸੀਂ ਕਿਵੇਂ ਦੇਖਦੇ ਹੋ ਸਾਰੇ ਮਾਮਲੇ ਨੂੰ?
ਮੈਂ ਕੈਪਟਨ ਸੁਖਵਿੰਦਰ ਸਿੰਘ ਫਫੜੇ ਭਾਈ ਕੇ। ਇਸ ਵਿਸ਼ੇ ਉੱਤੇ ਤਾਂ ਵੈਸੇ ਦਰਸ਼ਨ ਸਾਹਿਬ ਨੇ ਸਾਰਾ ਕੁਝ ਦੱਸ ਹੀ ਦਿੱਤਾ, ਪਰ ਅਸੀਂ ਜੋ ਸਾਰੇ ਸਾਬਕਾ ਸੈਨਿਕ ਇਕੱਠੇ ਹੋਏ ਆ, ਅਸੀਂ ਇਸ ਘਟਨਾ ਦੀ ਜਿਹੜਾ ਕਰਨਲ ਸਾਹਿਬ ਉੱਤੇ ਤਸ਼ੱਦਦ ਹੋਇਆ ਹੈ, ਇਹਦੀ ਸਖਤ ਲਫ਼ਜ਼ਾਂ ਵਿੱਚ ਨਿਖੇਧੀ ਕਰਦੇ ਹਾਂ ਤੇ ਇਹਦਾ ਜੋ ਇਸ ਘਟਨਾ ਦਾ ਅ, ਸਾਬਕਾ ਸੈਨਿਕਾਂ ਤੇ ਅਤੇ ਸਰਵਿੰਗ ਜੋ ਸ- ਅ, ਕਰ ਰਹੇ ਨੇ ਸਰਵਿਸ, ਉਹਨਾਂ ਦੇ ਮਨੋਬਲ ਤੇ ਬਹੁਤ ਹੀ ਬੁਰਾ ਅਸਰ ਪੈ ਰਿਹਾ ਹੈ ਤੇ ਅਸੀਂ ਮ- ਸਰਕਾਰ ਤੋਂ ਪੁ- ਅ, ਪੁਰਜ਼ੋਰ ਮੰਗ ਕਰ ਰਹੇ ਹਾਂ ਕਿ ਇਸ ਘਟਨਾ ਦਾ ਅ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਕੇ ਅ, ਜਿੰਨੇ ਵੀ ਇਹ ਅ, ਗਲਤੀ ਕੀਤੀ ਹੈ ਆਪਣਾ ਪੰਜਾਬ ਪੁਲਿਸ ਨੇ, ਉਹਨਾਂ ਨੂੰ ਸਖਤ ਸਜ਼ਾਵਾਂ ਦਿੱਤੀਆਂ ਜਾਣ ਤਾਂ ਕਿ ਅੱਗੇ ਤੋਂ ਇਹਨਾਂ ਨੂੰ ਇੱਕ ਸਬਕ ਮਿਲ ਸਕੇ, ਅ, ਐਸਾ ਕਿਸੇ ਨਾਲ ਨਾ ਹੋਵੇ। ਇੱਕ ਕਰਨਲ ਸਾਹਿਬ ਨਾਲ ਨ- ਕੁੱਟ ਮ- ਮਾਰ ਹੋ ਰਹੀ ਆ ਤਾਂ ਵੀ ਬਾਕੀ ਛੋਟੇ ਰੈਂਕ ਦੇ ਅਸੀਂ ਕੀ ਉਮੀਦ ਕਰ ਸਕਦੇ ਹਾਂ ਕਿ ਸਾਨੂੰ ਕੋਈ ਇਨਸਾਫ ਮਿਲੂਗਾ? ਇਸ ਘਟਨਾ ਦੀ ਅਸੀਂ ਬਹੁਤ ਹੀ ਸਖਤ ਸ਼ਬਦਾਂ ਵਿੱਚ ਨਿੰਦਿਆ ਕਰਦੇ ਹਾਂ। ਅਸੀਂ ਬਾਈ ਤਰੀਕ ਨੂੰ ਹੁੰਮ ਹੁਮਾ ਕੇ ਪਟਿਆਲੇ ਪਹੁੰਚ ਰਹੇ ਹਾਂ। ਅਸੀਂ ਬੜੇ ਜ਼ੋਰ ਸ਼ੋਰ ਨਾਲ ਆਪਣੀ ਆਵਾਜ਼ ਉਠਾਵਾਂਗੇ ਤਾਂ ਕਿ ਸਾਨੂੰ ਇਨਸਾਫ ਮਿਲ ਸਕੇ। ਧੰਨਵਾਦ।
ਸਰ, ਲੋੜ ਹੈਗੀ ਕਿ ਸਾਬਕਾ ਫੌਜੀ ਨੇ ਜਾਂ ਮੌਜੂਦਾ ਫੌਜੀ ਹਨ, ਡਿਊਟੀ ਕਰ ਅਫਸਰ ਕਰਨ ਹਨ ਹੈਗੇ ਨੇ, ਲੋੜ ਹੈ ਉਹਨੂੰ ਇੱਕ ਮੰਚ ਤੇ ਆਉਣ ਦੀ ਤਾਂ ਜੋ ਇਹੋ ਜਿਹੇ ਇਨਸਾਫ ਮਿਲੇ। ਤੇ ਜਿਹੜੇ ਮੈਂ ਕਹਿੰਦਾ ਚਲੋ ਰਾਖੀ ਕਰਦੇ ਨੇ ਪੁਲਿਸ ਦੀ, ਇਹਨਾਂ ਕੋਈ ਮਾੜੀ ਹੁੰਦੀ, ਪਰ ਜਿਹੜੇ ਇਹੋ ਜਿਹੇ ਅਨਸਰ ਨੇ ਪੁਲਿਸ ਦੇ ਵਿੱਚ ਨਾ, ਤਾਂ ਲੱਗਦਾ ਕਿ ਜੇ ਵੱਡਾ ਪੁਲਿਸ ਦੇ ਉੱਤੇ ਧੱਬਾ ਵੀ ਲੱਗਿਆ ਹੋਇਆ ਤੇ ਨਾਲ ਆਪਾਂ ਕਹੀਏ ਇੱਕ ਭਾਈ ਦਾ ਕਹਿੰਦੀ ਸਾਂਝਾ ਫੌਜ ਤੇ ਪੁਲਿਸ ਦੀ, ਉਹਦੇ ਵੀ ਫਰਕ ਪੈਣਾ ਇਸ ਦਾ।
ਬਿਲਕੁਲ ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ, ਲੇਕਿਨ ਅਸੀਂ ਨਹੀਂ ਚਾਹੁੰਦੇ, ਕਿਉਂਕਿ ਬਹੁਤ ਵੱਡਾ ਅ, ਦੇਸ਼ ਦੀ ਸੁਰੱਖਿਆ ਦਾ ਮਾਮਲਾ ਹੈ। ਅਸੀਂ ਨਹੀਂ ਚਾਹੁੰਦੇ ਕਿ ਉੱਥੇ ਅ, ਜਿਹੜੇ ਸਰਵਿੰਗ ਕਰ ਰਹੇ ਨੇ ਉਹ ਅ, ਕੋਈ ਇਸ ਭੜਕਾਹਟ ਵਿੱਚ ਆਉਣ, ਲੇਕਿਨ ਇਹ ਕੰਮ ਹੀ ਸਾਰਾ ਭੜਕਾਹਟ ਵਾਲਾ ਕਰ ਰਹੇ ਨੇ। ਇਹ ਇੱਕ ਜੋ ਸਰਵਿਸ ਜੋ ਕਰ ਰਿਹਾ ਕਰਨਲ, ਉਸ ਨੂੰ ਨਹੀਂ ਬਖਸ਼ਿਆ ਇਹਨਾਂ ਨੇ ਤੇ ਬਾਕੀ ਫਿਰ ਉਹ ਜਵਾਨਾਂ ਦੇ ਉੱਤੇ ਬੁਰਾ ਅਸਰ ਤਾਂ ਪੈਣਾ ਹੀ ਆ, ਬਹੁਤ ਬੁਰਾ ਅਸਰ ਹੈ। ਸਾਨੂੰ ਬਹੁਤ ਅਫਸੋਸ ਹੈ ਇਸ ਗੱਲ ਦਾ। ਸਾਡੇ ਕੋਈ ਅ, ਪੇਸ਼ ਨਹੀਂ ਜਾਂਦੀ ਤਾਂ ਅਸੀਂ ਜੋ ਕਰਨਾ ਹੈ ਕਾਨੂੰਨ ਦੇ ਮੁਤਾਬਕ ਕਰਾਂਗੇ, ਲੇਕਿਨ ਅਸੀਂ ਪਿੱਛੇ ਨਹੀਂ ਹਟਾਂਗੇ।
ਅਸਲ ਇੱਕ ਫੌਜ ਦਾ ਕਾਰਡ ਹੁੰਦਾ, ਇੱਕ ਕਰਨਲ ਸਾਹਿਬ ਦਾ ਕਾਰਡ ਸੀਗਾ ਨਾ, ਬਹੁਤ ਵੱਡੀ ਇੱਕ ਮਤਲਬ ਉਹਦੀ ਸੀਕ੍ਰੇਟ ਸੀ, ਤਾਂ ਲੱਗਦਾ ਪੁਲਿਸ ਨੇ ਉਹ ਰੱਖਿਆ ਪੁਲਿਸ
ਹਾਂ ਜੀ। ਬਹੁਤ ਬਹੁਤ ਹੀ ਵੱਡੀ ਗਲਤੀ ਕੀਤੀ ਇਹਨਾਂ ਨੇ। ਕੀ ਸਾਨੂੰ ਕੀ ਪ੍ਰੂਫ ਆ ਕਿ ਉਹਨਾਂ ਨੇ ਫੋਟੋ ਸਟੇਟ ਕਰਕੇ ਗਲਤ ਹੱਥਾਂ ਵਿੱਚ ਉਹ ਕਰਨਲ ਸਾਹਿਬ ਦਾ ਕਾਰਡ ਨਹੀਂ ਦਿੱਤਾ ਹੋਣਾਗਾ? ਤੇ ਉਹਨੂੰ ਹੋਰ ਫਸਾਉਣ ਦੀ ਬਜਾਏ ਕਹਿਣਗੇ ਇਹਦੇ ਤਾਂ ਲਿੰਕ ਅੱਤਵਾਦੀਆਂ ਨਾਲ ਤੇ ਆਈਐਸਆਈ ਆਈਐਸਆਈ ਨੂੰ ਵੀ ਉਹ ਉਹਦੀ ਕਾਪੀ ਭੇਜ ਸਕਦੇ ਨੇ ਤੇ ਬਹੁਤ ਗਲਤ ਕੀਤਾ। ਉਹ ਉਹ ਆਇਡੈਂਟੀ ਕਾਰਡ ਇੱਕ ਸੀਨੀਅਰ ਅਫਸਰ ਦਾ ਲੈ ਹੀ ਨਹੀਂ ਸਕਦੇ ਉਹ।
ਦੂਸਰਾ ਜਿਹੜਾ ਕਰਨਲ ਸਾਹਿਬ ਦਾ ਮੋਬਾਈਲ ਹੈ ਨਾ, ਕਿ ਕਰਨਲ ਸਾਹਿਬ ਇੱਕ ਬਹੁਤ ਅਹਿਮ ਜਗ੍ਹਾ ਤੇ ਪੋਸਟਡ ਨੇ ਆਰਮੀ ਹੈੱਡਕੁਆਟਰ ਦੇ ਵਿੱਚ, ਜਿੱਥੇ ਵੀ ਸਾਰੀ ਗੱਲਬਾਤ ਜੋ ਵੀ ਫੌਜ ਦੀ ਹੁੰਦੀ ਹੈ, ਇੱਕ ਸੀਕ੍ਰੇਟ ਹੁੰਦਾ ਹੈ। ਕੀ ਪਤਾ ਕਰਨਲ ਸਾਹਿਬ ਦੇ ਮੋਬਾਈਲ 'ਚ ਕੀ ਡਾਟਾ ਸੀ, ਕਿਹਨੂੰ ਉਹ ਕੀ ਮੈਸੇਜ ਕਰਦੇ ਸੀ, ਕੀ ਪਤਾ ਉਹਦੇ 'ਚੋਂ ਕੀ ਕੀ ਡਾਟਾ ਵੀ ਚੋਰੀ ਕੀਤਾ ਜਾ ਸਕਦਾ ਹੈ। ਤਾਂ ਇਹ ਸਾਡੀ ਦੇਸ਼ ਦੀ, ਜਿਵੇਂ ਕੈਪਟਨ ਸਾਹਿਬ ਨੇ ਦੱਸਿਆ, ਸੁਰੱਖਿਆ ਦਾ ਮਾਮਲਾ ਵੀ ਹੈ, ਕਿਉਂਕਿ ਜਿਵੇਂ ਤੁਸੀਂ ਗੱਲ ਕੀਤਾ ਹੈ ਕਿ ਫੌਜ ਤੇ ਪੁਲਿਸ ਦੇ ਰਿਲੇਸ਼ਨਾਂ 'ਚ ਵੀ ਫਰਕ ਪਊਗਾ, ਵਾਕਈ ਪਊਗਾ, ਕਿਉਂਕਿ ਦੋਨੇ ਵੈਲ ਫੋਰਸਸ ਨੇ, ਡਿਸਪਲਿਨਡ ਫੋਰਸਸ ਨੇ। ਇੱਕ ਦੂਜੇ ਤੇ ਜਦੋਂ ਵੀ ਦੇਸ਼ ਤੇ ਕੋਈ ਭੀੜ ਪੈਂਦੀ ਹੈ, ਕੋਈ ਆਫਤ ਆ ਜੇ, ਤੁਸੀਂ ਸੁ- ਸੁਣਿਆ ਹੋਣਾ ਹੈ, ਬੱਚਾ ਖੂਹ 'ਚ ਡਿੱਗ ਪਏ ਤਾਂ ਵੀ ਫੌਜ ਨੂੰ ਬੁਲਾ ਲੈਂਦੇ ਆ, ਕਿਤੇ ਹੜ੍ਹ ਆ ਜੇ ਫੌਜ ਨੂੰ ਬੁਲਾ ਲੈਂਦੇ ਆ। ਤਾਂ ਫੌਜ ਜਿੱਥੇ ਸਿਵਲ ਪ੍ਰਸ਼ਾਸਨ ਨਾਲ ਮਿਲ ਕੇ ਆਪਣੇ ਕੰਮ ਕਰਦੀ ਹੈ, ਦੇਸ਼ ਦੀ ਅੰ- ਅੰਦਰੂਨੀ ਸੁਰੱਖਿਆ 'ਚ ਵੀ ਆਪਣਾ ਵੱਡਾ ਯੋਗਦਾਨ ਪਾਉਂਦੀ ਹੈ, ਤਾਂ ਜੇ ਇਸ ਤਰ੍ਹਾਂ ਦੀਆਂ ਘਟਨਾਵਾਂ ਹੋਣਗੀਆਂ ਤਾਂ ਦੋਨਾਂ 'ਚ ਫਰਕ ਪੈਣ ਦਾ ਡਰ ਹੈ, ਕਿਉਂਕਿ ਸਾਡੇ ਫੌਜ ਤੋਂ ਰਿਟਾਇਰ ਹੋ ਕੇ ਵੀ ਮੁੰਡੇ ਪੰਜਾਬ ਪੁਲਿਸ 'ਚ ਭਰਤੀ ਹੁੰਦੇ ਨੇ। ਤਾਂ ਅਸੀਂ ਤਾਂ ਸਾਡਾ ਤਾਂ ਨੌ ਮਾਸ ਵਾਲਾ ਰਿਸ਼ਤਾ ਸੀ, ਪਰ ਜਦੋਂ ਇਸ ਤਰ੍ਹਾਂ ਦੀਆਂ ਘਟਨਾਵਾਂ ਹੋ ਜਾਂਦੀਆਂ ਤਾਂ ਅਸੀਂ ਉਹਦੇ ਲਈ ਸਾਰੇ ਚਿੰਤਤ ਹੁੰਦੇ ਹਾਂ, ਉਸੇ ਦੇ ਇਨਸਾਫ ਲਈ, ਉਸੇ ਲਈ ਕਿ ਵੀ ਇਸ ਤਰ੍ਹਾਂ ਕਿਉਂ ਹੁੰਦਾ ਹੈ, ਸਹੀ ਇਨਸਾਫ ਮਿਲੇ ਦੋਸ਼ੀਆਂ ਨੂੰ, ਤਾਂ ਹੀ ਅਸੀਂ ਬਾਈ ਤਰੀਕ ਨੂੰ ਉੱਥੇ ਇਕੱਠੇ ਹੋ ਰਹੇ ਹਾਂ। ਅਸੀਂ ਉੱਥੇ ਮਿਲ ਕੇ ਐਸਐਸਪੀ ਸਾਹਿਬ ਨੂੰ, ਹੋਰ ਜਿੰਨੇ ਵੀ ਪ੍ਰਸ਼ਾਸਨਿਕ ਅਧਿਕਾਰੀ ਨੇ, ਨੇਤਾਵਾਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਦੇਸ਼ ਦੀ ਅੰਦਰੂਨੀ ਰੱਖਿਆ ਨੂੰ, ਸੁਰੱਖਿਆ ਨੂੰ ਕਾਇਮ ਰੱਖਦੇ ਹੋਏ ਇਸ ਤੇ ਸਹੀ ਫੈਸਲਾ ਸੁਣਾਉਣ ਤੇ ਲੋਕਾਂ ਦੇ ਦਿਲ ਜਿੱਤਣ।
ਅਸਲ ਆਪਾਂ ਗੱਲ ਕਰ ਲਈਏ ਤਾਂ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਹਲੇ ਵੀ ਕੋਈ ਇਸ ਘਟਨਾਕ੍ਰਮ ਤੇ ਕੋਈ ਵੀ ਬਿਆਨਬਾਜ਼ੀ ਨਹੀਂ ਕੀਤੀ ਗਈ ਜਾਂ ਮਤਲਬ ਉਹਨਾਂ ਨੇ ਕੋਈ ਐਕਸ਼ਨ ਲਿੱਤਾ, ਤਾਂ ਲੱਗਦਾ ਕਿਤੇ ਨਾ ਕਿਤੇ ਇਹ ਵੀ ਵੱਡੀ ਪੰਜਾਬ ਸਰਕਾਰ ਨੂੰ ਲੈ ਕੇ ਹੈਗੀ।
ਹਾਂ ਜ਼ਰੂਰ, ਅਸੀਂ ਇਸ ਗੱਲ ਲਈ ਸਾਡੇ ਦਿਲਾਂ 'ਚ ਗੁੱਸਾ ਵੀ ਹੈ ਤੇ ਚਿੰਤਤ ਵੀ ਹਾਂ ਵੀ ਕਿਉਂ ਵੀ ਇੱਕ ਵੀ ਬਿਆਨ ਨਹੀਂ ਦਿੱਤਾ। ਉਹਨਾਂ ਨੂੰ ਖੁੱਲ੍ਹ ਕੇ ਪਰਿਵਾਰ ਦੀ ਗੱਲ ਵੀ ਸੁਣਨੀ ਚਾਹੀਦੀ ਸੀ, ਲੋਕਾਂ ਨੂੰ ਵੀ ਇੱਕ ਮੈਸੇਜ ਪਾਉਣਾ ਚਾਹੀਦਾ ਸੀ ਵੀ ਇਹਦਾ ਕੀ ਨਤੀਜਾ ਨਿਕਲੂਗਾ ਜਾਂ ਅਸੀਂ ਇਹਦੇ ਲਈ ਕੀ ਸਟੈਂਡ ਲੈ ਰਹੇ ਹਾਂ। ਤਾਂ ਸਾਨੂੰ ਮੈਨੂੰ ਲੱਗਦਾ ਕਿ ਸਾਡੇ ਜੋ ਪ- ਪੁਲਿਸ ਦੇ ਅਹ, ਮੰਤਰੀ ਨੇ, ਗ੍ਰਹਿ ਮੰਤਰੀ ਨੇ ਪੰਜਾਬ ਦੇ, ਤਾਂ ਉਹ ਭਗਵੰਤ ਮਾਨ ਜੀ ਨੇ, ਉਹਨਾਂ ਨੂੰ ਖੁੱਲ੍ਹ ਕੇ ਬਿਆਨ ਦੇਣਾ ਚਾਹੀਦਾ। ਮੈਂ ਪਹਿਲਾਂ ਵੀ ਤੁਹਾਨੂੰ ਕਹਿ ਚੁੱਕਿਆ ਕਿ ਜਦੋਂ ਉਹਨਾਂ ਨੇ ਮੁੱਖ ਮੰਤਰੀ ਬਣੇ ਨੇ, ਆਪਣੇ ਬਿਆਨ 'ਚ ਇਹੀ ਕੀਤਾ ਸੀ ਕਿ ਲੋਕਾਂ ਨੂੰ ਕਿ ਤੁਸੀਂ ਤਾਂ ਆਪਦਾ ਕੰਮ ਕਰਤਾ, ਮੈਨੂੰ ਵੋਟ ਪਾ ਕੇ ਆਓ, ਹੁਣ ਇਹ ਮੇਰੀ ਚਿੰਤਾ ਹੈ, ਮੈਂ ਤੁਹਾਡੇ ਲਈ ਕੀ ਕਰਨਾ ਹੈ। ਤਾਂ ਉਹੀ ਅਸੀਂ ਮੰਗ ਕਰਦੇ ਹਾਂ, ਹੁਣ ਆਹ ਕਰੋ ਸਾਡੇ ਲਈ, ਸਾਨੂੰ ਇਨਸਾਫ ਦਿਵਾਓ ਕਿ ਆਮ ਨਾਗਰਿਕ ਆਪਣੇ ਆਪ ਨੂੰ ਮਹਿਸੂਸ ਕਰੇ ਮਹਿਸੂਸ ਕਰੇ। ਆਪਣੇ ਕੀ ਹੈ, ਜੇ ਕਿਸੇ ਮਾਮਲੇ 'ਚ ਜਦੋਂ ਪੁਲਿਸ ਆ ਜਾਂਦੀ ਹੈ, ਅਗਲਾ ਡਰ ਜਾਂਦਾ ਹੈ ਵੀ ਯਾਰ ਪੁਲਿਸ ਆ ਗਈ, ਹੁਣ ਤਾਂ ਕੰਮ ਵਿਗੜ ਜੂਗਾ, ਸਮਝੌਤਾ ਸ਼ਾਇਦ ਹੋਣਾ ਨਹੀਂ। ਪੁਲਿਸ ਨੂੰ ਇਸ ਤਰ੍ਹਾਂ ਦਾ ਵਿਸ਼ਵਾਸ ਬਣਾਉਣਾ ਚਾਹੀਦਾ, ਜੇ ਕਿਤੇ ਵੀ ਕੋਈ ਬੰਦਾ ਦਿੱਕਤ ਹੈ ਜਾਂ ਜੇ ਉਹਨੂੰ ਕੋਈ ਪੰਜ- ਪੰਜਾਬ ਪੁਲਿਸ ਮੁਲਾਜ਼ਮ ਮਿਲਦਾ, ਪੁਲਿਸ ਉਹਦੀ ਮਦਦ ਚ ਆ ਕੇ ਖੜਦੀ ਹੈ, ਤਾਂ ਉਹਨੂੰ ਹੋ ਜਾਏ ਕਿ ਮੈਂ ਹੁਣ ਸੇਫ ਜਗ੍ਹਾ ਆ ਗਿਆ, ਖੁਸ਼ ਹੋ ਜਾਵੇ ਕਿ ਹੁਣ ਮੈਨੂੰ ਮੇਰਾ ਮਾਮਲਾ ਪੁਲਿਸ ਕੋਲੇ ਵਗ ਗਿਆ ਜਾਂ ਮੈਨੂੰ ਪੁਲਿਸ ਨੇ ਆ ਕੇ ਚੱਕ ਲਿਆ, ਕੋਈ ਰੋਡ ਐਕਸੀਡੈਂਟ ਹੈ, ਕੁਝ ਵੀ ਆ, ਵੀ ਮੈਂ ਸੇਫ ਹਾਂ।
ਬੰਦਾ ਖੁਸ਼ ਹੋ ਜਾਵੇ।
ਪਰ ਲੋਕ ਚਿੰਤਤ ਹੁੰਦੇ ਆ, ਇਹ ਸਹੀ ਗੱਲ ਹੈ। ਸੋ ਮੈਂ ਕਹਿਣਾ ਕਿ ਪੁਲਿਸ ਨੂੰ ਆਪਣੇ ਅਕਸ ਨੂੰ ਸੁਧਾਰਨ ਦੀ ਲੋੜ ਹੈ, ਆਮ ਜਨਤਾ 'ਚ ਆਪਣਾ ਇੱਕ ਭਰੋਸਾ ਬਣਾਉਣ ਦੀ ਲੋੜ ਹੈ। ਉਹ ਭਰੋਸਾ ਤਾਂ ਹੀ ਬਣੂਗਾ ਇਹੋ ਜਿਹੀਆਂ ਘਟਨਾਵਾਂ ਨਾ ਹੋਣ ਅਤੇ ਇਹਨਾਂ ਤੇ ਸਹੀ ਇਨਸਾਫ ਮਿਲੇ। Thank you.
ਕੀ ਨਾਮ ਹੈ?
ਮੈਂ ਸੂਬੇਦਾਰ ਮੇਜਰ ਮਹਿੰਦਰ ਸਿੰਘ, ਮਾਨਸਾ ਤੋਂ।
ਅਹ ਸਰ ਹਾਂਜੀ ਸਰ, ਕਿਵੇਂ ਦੇਖਦੇ ਹੋ ਜਿਹੜਾ ਬ- ਵੱਡੀ ਘਟਨਾ ਪਟਿਆਲਾ ਦੇ ਵਿੱਚ ਹੋਈ ਹੈ? ਇੱਕ ਆਪਾਂ ਕਹੀਏ ਦੁਖਦਾਇਕ ਵੀ ਹੈ ਕਿ ਨਾਲ ਇੱਕ ਐਡੇ ਵੱਡੇ ਅਫਸਰ ਦੇ ਉੱਪਰ ਹਮਲਾ ਹੋ ਜਾਣਾ ਪੁਲਿਸ ਵੱਲੋਂ। ਇਹ ਦੋਨੇ ਜਿਹੜੇ ਧਿਰਾਵਾਂ ਨੇ ਨਾ ਦੇਸ਼ ਦੀ ਰਾਖੀ ਕਰਦੇ, ਪੰਜਾਬ ਦੇ ਵਿੱਚ ਪੁਲਿਸ ਕਰਕੇ ਤੇ ਬਾਰਡਰਾਂ ਉੱਪਰ ਜਿਹੜਾ ਫੌਜ ਨਾਲ ਰਾਖੀ ਕਰਦੀ ਹੈ, ਤਾਂ ਵੱਡਾ ਅਹ, ਜਿਹੜਾ ਤਰਕਾਰ ਹੋਇਆ ਪਟਿਆਲੇ ਦੇ ਵਿੱਚ, ਤਾਂ ਤੁਸੀਂ ਕੀ ਕਹਿਣਾ ਚਾਹੋਗੇ? ਹਾਲੇ ਤੱਕ ਪਰਿਵਾਰ ਦੇ ਜਿਹੜੀ ਆਧਾਰ ਤੇ ਐਫ ਆਈ ਆਰ ਦਰਜ ਨਹੀਂ ਹੋਈ।
ਹਾਂਜੀ, ਜੋ ਇਹ ਅ, ਕਰਨਲ ਸਾਹਿਬ ਦੇ ਉੱਤੇ ਹੋਇਆ ਕੇਸ, ਜੋ ਵੀ ਕੁਝ ਕੀਤਾ ਹੈ, ਇਹ ਬਹੁਤ ਗਲਤ ਹੋਇਆ ਹੈ, ਜੋ ਪਹਿਲਾਂ ਦਰਸ਼ਨ ਸਾਹਿਬ ਔਰ ਕੈਪਟਨ ਸੁਖਵਿੰਦਰ ਸਾਹਿਬ ਨੇ ਦੱਸ ਹੀ ਦਿੱਤਾ ਹੈ। ਅਸੀਂ ਇਹਦੀ ਪੂਰੀ ਪੁਰਜੋਰ ਨਿੰਦਿਆ ਕਰਦੇ ਹਾਂ। ਦੂਸਰਾ, ਜੋ ਕਰਨਲ ਸਾਹਿਬ ਨੇ ਇੱਕ ਬਟਾਲੀਅਨ ਦੇ ਕਮਾਂਡਿੰਗ ਅਫਸਰ, ਠੀਕ ਹੈ ਜੀ, ਇਹਨਾਂ ਦੀ ਪਾਵਰ ਬਹੁਤ ਹੁੰਦੀ ਹੈ, ਪਰ ਇਹਨਾਂ ਨੇ ਆਪਣੀ ਉਸ ਚੀਜ਼ ਨੂੰ ਨਾ ਉਹ ਕਰਦੇ ਵੀ ਦੇਸ਼ ਦੇ ਵਿੱਚ, ਆਪਦੇ ਪੰਜਾਬ ਦੇ ਵਿੱਚ ਹਾਲਾਤ ਖਰਾਬ ਨਾ ਹੋਣ, ਇਸ ਵਾਸਤੇ ਉਹਨਾਂ ਨੇ ਆਪਦਾ ਠੀਕ ਰੱਖਿਆ, ਪਰ ਇਹਨਾਂ ਨੇ ਗਲਤ ਕੀਤਾ ਜੋ ਪੁਲਿਸ ਨੇ ਕੀਤਾ, ਕਿਉਂਕਿ ਜਦੋਂ ਵੀ ਕੋਈ ਐਕਸੀਡੈਂਟ ਹੋ ਜਾਂਦਾ ਪੰਜਾਬ ਦੇ ਵਿੱਚ ਜਾਂ ਕਿਤੇ ਵੀ ਹੋ ਜੇ, ਉਦੋਂ ਆਮ ਪੁਲਿਸ ਨੂੰ ਬੁਲਾਉਂਦੇ ਆ, ਮਗਰ ਜਦੋਂ ਪੁਲਿਸ ਦੇ ਹੱਥੋਂ ਇਹ ਚੀਜ਼ ਨਹੀਂ ਆਉਂਦੀ, ਕੰਟਰੋਲ ਨਹੀਂ ਹੁੰਦਾ, ਤਾਂ ਫਿਰ ਆਰਮੀ ਨੂੰ ਬੁਲਾਇਆ ਜਾਂਦਾ। ਫਿਰ ਕਿਉਂ ਬੁਲਾਉਂਦੇ ਨੇ? ਤੇ ਜਦੋਂ ਆਰਮੀ ਵਾਲੇ ਸੇਫ ਨਹੀਂ ਹੈ ਤੇ ਫਿਰ ਇਹਦਾ ਬਹੁਤ ਵੱਡਾ ਅਸਰ ਹੁੰਦਾ ਹੈ। ਦੂਜਾ, ਜੋ ਪਰਿਵਾਰ ਨੇ ਦੇ ਨਾਲ ਇਹ ਹੋਇਆ, ਧੱਕਾ ਹੋਇਆ, ਇਹਦੇ ਉੱਤੇ ਅੱਜ ਤੱਕ ਜੋ ਪਰਿਵਾਰ ਮੰਗ ਰਿਹਾ ਵੀ ਕੋਈ ਐਫ ਆਰ ਆਈ ਦਰਜ ਹੋਵੇ, ਉਹ ਜੈਨੂਇਨ ਨਹੀਂ ਹੋਈ। ਇਸ ਵਾਸਤੇ ਇਹਦੀ ਪੂਰੇ ਪੰਜਾਬ ਦੇ ਜਾਂ ਮਾਨਸਾ ਜ਼ਿਲ੍ਹੇ ਦੇ ਸੈਨਿਕਾਂ ਵੱਲੋਂ, ਸਾਬਕਾ ਸੈਨਿਕਾਂ ਵੱਲੋਂ ਪੁਰਜੋਰ ਨਿੰਦਿਆ ਕਰਦੇ ਆ। ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ।